ਮੇਰੀ ਬੇਨਤੀ ਸਮੁੱਚੇ ਚੱਬੇਵਾਲ ਅਸੈਂਬਲੀ ਹਲਕੇ ਦੇ ਸਾਰੇ ਵੋਟਰਸ ਕਿ ਜਿਹੜੇ ਰਾਜਕੁਮਾਰ ਚੱਬੇਵਾਲ, ਇਹ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਆਇਆ। ਸਿਆਸੀ ਤੌਰ ਤੇ ਇਹਨੇ ਆਪਣੀ ਮਾਂ ਪਾਰਟੀ ਕਾਂਗਰਸ ਦਾ ਕਤਲ ਕੀਤਾ। ਤੋ ਇਸ ਗੱਲ ਕਾਰਨ ਬਹੁਤ ਸੰਗੀਨ ਇਲਜ਼ਾਮ ਨੇ ਇਹਦੇ ਤੇ। ਵੱਡੀ ਹੇਰਾਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ, ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ। ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚ ਆਈ, ਇਹਨਾਂ ਦੇ ਹੀ ਜਿਹੜੇ ਰਿਪਰੈਜ਼ੈਂਟੇਟਿਵ ਸੀ, ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਬਾਈ ਚ, ਉਹਨਾਂ ਨੇ ਇਹਦਾ ਪਰਦਾਫਾਸ਼ ਕਰਨਾ ਸ਼ੁਰੂ ਕੀਤਾ। ਤਕਰੀਬਨ ਪੰਜ ਹਜ਼ਾਰ ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ। ਪੰਜਾਬ ਨਿਰਮਾਣ ਦੇ ਅਧੀਨ ਪਿਛਲੀ ਕਾਂਗਰਸ ਸਰਕਾਰ ਨੇ ਹਰ ਅਸੈਂਬਲੀ ਹਲਕੇ ਤਕਰੀਬਨ ਪੰਜਾਹ ਤੋਂ ਸੌ ਕਰੋੜ ਦੇ ਪੈਸੇ ਦਿੱਤੇ ਸੀ। ਸਾਢੇ ਤਿੰਨ ਸੌ ਆਦਮੀ ਨੂੰ ਜੈਨੂਇਨਲੀ ਪੈਸੇ ਦਵਾਏ ਸੀ ਇਹਨੇ, ਤੇ ਪੰਤਾਲੀ ਛਿਆਲੀ ਸੌ ਆਦਮੀਆਂ ਦਾ ਇੱਕ ਝੂਠਾ ਵੇਰਵਾ ਤਿਆਰ ਕਰ ਲਿਆ। ਉਹਨਾਂ ਨੂੰ ਬੀਡੀਪੀਓ ਦੀ ਫਰਜ਼ੀ ਚਿੱਠੀ, ਜਿਹੜੀ ਚਾਰ ਸੌ ਵੀਹ ਦਾ ਕੇਸ ਬਣਦਾ, ਫਰਜ਼ੀ ਚਿੱਠੀ ਬੀਡੀਪੀਓ ਦੀ ਸਾਈਨ ਨਹੀਂ ਸੀ, ਉਹਨਾਂ ਨੂੰ ਨਾਲ ਆਪਣੇ ਸਾਈਨ ਕਰ ਦਿੱਤਾ। ਨਹੀਂ ਤੇ ਅਜੇ ਤੱਕ ਕਦੀ ਵੀ ਕੱਚੇ ਕੋਠੇ ਜਾਂ ਪੱਕੇ ਮਕਾਨਾਂ ਦਾ, ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਦੀ ਕੋਈ ਵੀ ਰਿਕਮੈਂਡੇਸ਼ਨ ਜਿਹੜੀ ਉਹਦੇ ਤੇ ਐਮਐਲਏ ਦੇ ਦਸਤਖਤ ਨਹੀਂ ਹੁੰਦੇ। ਬਟ ਇਹ ਲੋਕਾਂ ਦਾ ਬੇਵਕੂਫ ਬਣਾਉਣ ਵਾਸਤੇ ਇਹਨੇ ਆਪਣੇ ਸਾਈਨ ਵੀ ਕੀਤੇ ਤੇ ਜਿਹੜਾ ਉਦੋਂ ਦਾ ਬੀਡੀਪੀਓ ਸੀ ਉਹਦੇ ਫਰਜ਼ੀ ਸਾਈਨ ਕਰ, ਗਵਰਨਮੈਂਟ ਬਣ ਗਈ ਆਪ ਦੀ, ਇਹਦੀ ਇਨਕੁਆਇਰੀ ਸ਼ੁਰੂ ਹੋ ਗਈ। ਇੱਥੋਂ ਦੇ ਜਿਹੜੇ ਆਮ ਆਦਮੀ ਦੇ ਪਹਿਲੇ ਰਿਪਰੈਜ਼ੈਂਟੇਟਿਵ ਸੀ ਸੰਧੂ ਸਾਹਿਬ, ਉਹ ਇਹ ਕੇਸ ਸਾਰਾ ਭਗਵੰਤ ਮਾਨ ਕੋਲ ਲੈ ਕੇ ਗਏ, ਜਿਹੜਾ ਇਮਾਨਦਾਰੀ ਦੀ ਗੱਲ ਕਰਦਾ ਸੀ। ਇਹ ਗੱਲ ਕਹਿੰਦਾ ਸੀ ਕਿ ਸਾਡੀ ਪਾਰਟੀ ਵਿਦ ਡਿਫਰੈਂਸ ਹੋਏਗੀ। ਭਗਵੰਤ ਮਾਨ ਦੇ ਆਰਡਰਸ ਦੇ ਉੱਤੇ ਇੱਥੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋਈ। ਡੀਸੀ ਨੇ ਵੀ ਇਨਕੁਆਇਰੀ ਕੀਤੀ, ਬੀਡੀਪੀਓਜ਼ ਦੇ ਬਿਆਨ ਲਏ, ਲਾਭਪਾਤਰੀ ਜਿਹੜੇ ਉਹਨਾਂ ਦੇ ਬਿਆਨ ਲਏ ਗਏ। ਇਹ ਗੱਲ ਸਾਬਤ ਹੋ ਗਈ ਕਿ ਬਕਾਇਦਾ ਤੌਰ ਇਹ ਬਹੁਤ ਵੱਡਾ ਇੱਕ ਫਰਾਡ ਕੀਤਾ ਗਿਆ ਸੀ। ਲੋਕਾਂ ਨੂੰ ਝਾਂਸਾ ਦੇ ਕੇ ਵੋਟਾਂ ਲੈ ਕੇ ਇਹ ਇਲੈਕਸ਼ਨ ਜਿੱਤ ਗਿਆ। ਤੋ ਇਸ ਗੱਲ ਕਾਰਨ ਉਸ ਟਾਈਮ ਇਹਨੇ ਕੋਰਟ ਦੇ ਵਿੱਚੋਂ, ਕਚਹਿਰੀ ਦੇ ਵਿੱਚੋਂ, ਹੁਸ਼ਿਆਰਪੁਰ ਚੋਂ ਆਪਣੀ ਪ੍ਰੀਵੈਂਟਿਵ ਬੇਲ ਲੈ ਲਈ ਫॉर the time being. ਇਹਨੂੰ ਤਿੰਨ ਮਹੀਨਿਆਂ ਦਾ ਵਕਤ ਮਿਲਿਆ ਸੀ, ਨੋ ਅਰੈਸਟ ਇਹਨੂੰ ਮਿਲ ਗਈ ਸੀ ਕਿ ਤਿੰਨ ਮਹੀਨੇ ਨੂੰ ਅਰੈਸਟ ਨਹੀਂ ਕਰ ਸਕਣਗੇ। ਅਠਾਰਾਂ ਮਾਰਚ ਉਹਦੀ ਲਾਸਟ ਡੇਟ ਸੀ। ਦੋ ਤਿੰਨ ਦਿਨ ਪਹਿਲੇ ਮੇਰਾ ਡਿਪਟੀ ਲੀਡਰ ਸੀ, ਇਹ ਪੰਡ ਆਪ ਦੇ ਖਿਲਾਫ ਝੂਠ ਦੀ, ਫਰੇਬ ਦੀ, ਜਿਨ੍ਹਾਂ ਕਾਰਨਾਂ ਕਾਰਨ ਅੱਜ ਆਪ ਦੇ ਸਾਰੇ ਸਾਥੀ ਛੱਡ ਕੇ ਆ ਰਹੇ ਨੇ। ਇਹ ਰਾਜਕੁਮਾਰ ਇਹਨੇ ਸਿਰ ਤੇ ਚੁੱਕੀ ਸੀ।
ਸਾਰਾ ਪੰਜਾਬ ਨੇ ਇਹਨੂੰ ਚੰਗੀ ਤਰ੍ਹਾਂ ਵੇਖਿਆ, ਬਟ ਸੋਲਾਂ ਤਰੀਕ ਨੂੰ ਮਾਰਚ ਦੀ ਨੂੰ ਇਹਨੂੰ ਭਗਵੰਤ ਨੇ ਸੱਦ ਕੇ ਇਹ ਗੱਲ ਕਹੀ ਕਿ ਜਾਂ ਤੇ ਤਿਆਰੀ ਕਰ ਰਿਹਾ, ਨਹੀਂ ਤੇ ਉਸੇ ਕੇਸ ਦੇ ਵਿੱਚ ਤੇਰੀ ਅਠਾਰਾਂ ਨੂੰ ਜ਼ਮਾਨਤ ਖਤਮ ਹੋ ਜਾਣੀ ਹੈ ਤੇ ਅਸੀਂ ਤੈਨੂੰ ਅਰੈਸਟ ਕਰਕੇ ਅੰਦਰ ਦੇਣਾ। ਇਹਨੇ ਪਾਲਾ ਬਦਲਿਆ ਆਪਣਾ। ਬਟ ਮੈਂ ਤੁਹਾਨੂੰ ਇੱਥੇ ਯਕੀਨ ਦਿਵਾਉਣਾ ਚਾਹੁੰਦਾ, ਜਦੋਂ ਵੀ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ, ਛੇ ਮਹੀਨਿਆਂ ਨੂੰ ਹੋ ਜਾਏ, ਸਾਲ ਨੂੰ ਹੋ ਜਾਏ, ਡੇਢ ਨੂੰ ਹੋ ਜਾਏ ਜਾਂ ਦੋ ਨੂੰ, ਜਿੱਦਣ ਵੀ ਕਾਂਗਰਸ ਦੀ ਗਵਰਨਮੈਂਟ ਆਏਗੀ, ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਾਂਗੇ। ਜਿਹੜਾ ਬਹੁਤ ਵੱਡਾ ਫਰਾਡ ਹੋਇਆ ਉਹਨੂੰ ਰੀਓਪਨ ਕਰਾਂਗੇ। ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਅਦਾ ਕਿ ਭਗਵੰਤ ਮਾਨ ਕੋ ਅਕਿਊਜ਼ਡ ਹੋਏਗਾ, ਕਿਉਂਕਿ ਚੀਫ ਮਿਨਿਸਟਰ ਨੇ ਇਹਨੇ ਸ਼ਰਤ ਡਾਹੀ ਸੀ ਕਿ ਪੰਜ ਹਜ਼ਾਰ ਲੋਕਾਂ ਦਾ ਮੈਂ ਬੇਵਕੂਫ ਬਣਾ ਲਿਆ, ਪੰਜ ਹਜ਼ਾਰ ਪਰਿਵਾਰਾਂ ਦਾ, ਤਕਰੀਬਨ ਵੀਹ ਹਜ਼ਾਰ ਤੋਂ ਵੱਧ ਵੋਟ ਬਣਦੀ ਜੇ ਐਵਰੇਜ ਚਾਰ ਤੋਂ ਪੰਜ ਵੋਟਾਂ ਵੀ ਲਾਈਏ ਤੇ ਵੀਹ ਤੋਂ ਪੱਚੀ ਹਜ਼ਾਰ ਇਹ ਜਿਹੜੀ ਇਲੈਕਸ਼ਨ ਜਿੱਤਿਆ ਫਰੇਬ ਕਰਕੇ ਜਿੱਤਿਆ। ਤੋ ਅਸੀਂ ਇਹ ਵਾਅਦਾ ਕਰਨੇ ਆ ਕਿ ਇਹ ਜਿਹੜਾ ਫਰੇਬ ਹੋਇਆ ਤੇ ਭਗਵੰਤ ਨੇ ਕੋ ਅਕਿਊਜ਼ਡ ਕਿਸ ਤਰ੍ਹਾਂ ਬਣਿਆ, ਇਹਨੇ ਫਿਰ ਸ਼ਰਤ ਲਾਤੀ ਕਿ ਜੀ ਹੁਣ ਜਿਹੜੇ ਲੋਕਾਂ ਦਾ ਮੈਂ ਬੇਵਕੂਫ ਬਣਾਇਆ ਸੀ ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਦਿਓ। ਬਕਾਇਦਾ ਤੌਰ ਕੋਈ ਉਹਦੇ ਤੇ ਜਿਹੜੀ ਪਹਿਲੇ ਸਟੱਡੀ ਹੁੰਦੀ ਹੈ ਕਿ ਕਿਹੜੇ ਆਦਮੀਆਂ ਨੂੰ ਜੇ ਅਸੀਂ ਕੋਈ ਐਡਵਾਂਟੇਜ ਦੇਣਾ, ਕੀ ਉਹ ਸਹੀ ਮਾਇਨੇ ਦੇ ਵਿੱਚ ਲਾਭਪਾਤਰੀ ਉਹ ਉਹ ਕਾਇਦੇ ਕਾਨੂੰਨ ਮੁਤਾਬਕ ਆਉਂਦੇ ਨੇ ਕਿ ਨਹੀਂ। ਸੋ ਵਿਦਆਊਟ ਕਿਸੇ ਐਕਸਰਸਾਈਜ਼ ਤੋਂ ਇਹ ਟੋਟਲ ਫਰਾਡ ਕੀਤਾ ਗਿਆ। ਉਸ ਕੇਸ ਦੇ ਵਿੱਚ ਅਸੀਂ ਬਕਾਇਦਾ ਤੌਰ ਰੀ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਤੇ ਐਕਸ਼ਨ ਕੀਤਾ ਜਾਏਗਾ।
ਤੇ ਡਾਕਟਰ ਸਾਹਿਬ ਵੱਲੋਂ ਬਾਜਵਾ ਜੀ ਬਾਰ-ਬਾਰ ਕਿਹਾ ਜਾ ਰਿਹਾ ਲੋਕਾਂ ਦੀ ਲੋਕਾਂ ਦੀ ਭਾਸ਼ਾ 'ਚ, ਮਤਲਬ ਲੋਕ ਕਹਿ ਰਹੇ ਆ ਕਿ ਡਾਕਟਰ ਸਾਹਿਬ ਸਾਨੂੰ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ ਸਤਾਈ ਦੇ ਵਿੱਚ ਹੋ ਸਕਦਾ ਕਿ ਮੈਂ ਕਾਂਗਰਸ ਹੀ ਚੱਲ ਜਾਂ। ਜੇ ਉਹ ਕਾਂਗਰਸ ਘਰ ਵਾਪਸੀ ਕਰਨਾ ਚਾਹਣ ਤਾਂ ਕੀ ਕਾਂਗਰਸ ਉਹਨਾਂ ਨੂੰ ਜਗ੍ਹਾ ਦੇਗੀ?
ਬਿਲ ਸਵਾਲ ਹੀ ਪੈਦਾ ਨਹੀਂ, ਇਹਨੂੰ ਮਾਰਾਂਗੇ ਚੁੱਕ ਕੇ ਬਾਹਰ ਜੀ, ਕੰਨੋਂ ਫੜ ਕੇ ਇਹਨੂੰ ਕਿਸੇ ਖੂਹ ਸੁੱਟ ਕੇ ਆਵਾਂਗੇ। ਤੁਹਾਨੂੰ ਪਹਿਲੇ ਦੱਸ ਦਿੱਤਾ, ਕੋਈ ਇਹ ਰਾਜਕੁਮਾਰ ਚੱਬੇਵਾਲ ਦੀ ਜਗ੍ਹਾ ਨਹੀਂ ਕਾਂਗਰਸ 'ਚ। ਇਹ ਤੁਹਾਨੂੰ ਕਲੀਅਰ ਅੱਗੇ ਵੀ ਕਰ ਦਿੱਤਾ, ਹੁਣ ਵੀ ਕਰ ਦਿੱਤਾ। Chabbewal has no place in the Congress, he will not join, ਨਾ ਇਹਦਾ ਮੁੰਡਾ ਇਹਨੂੰ ਜੁਆਇਨ ਕਰਾਏਗਾ। ਅੱਛਾ, ਜਿਹੜਾ ਅੱਜ ਹੀ ਕਹਿ ਰਿਹਾ, ਤੇ ਫਿਰ ਜਿਹੜੇ ਚੱਬੇਵਾਲ ਦੇ ਵੋਟਰਸ ਨੇ ਉਹਨਾਂ ਨੂੰ ਪਹਿਲੇ ਫੈਸਲਾ ਕਰਨਾ ਚਾਹੀਦਾ ਕਿ ਜੇ ਸਤਾਈ ਚ ਇਹਨੇ ਹੀ ਜਾਣਾ ਤੇ ਹੁਣ ਹੀ ਵੋਟ ਜਿਹੜੀ ਹੈ ਸਾਨੂੰ ਪਾਓ, ਤੇ ਇਹਨੂੰ ਵੋਟ ਕਿਹੜੀ ਗੱਲ ਦੀ ਪਾਣੀ ਹੈ? ਇਹ ਤੇ ਸਗੋਂ ਔਨ the ਕੰਟਰਰੀ ਆਪ ਵਾਲਿਆਂ ਨੂੰ ਵੀ ਇਹਨੂੰ ਬਾਹਰ ਹੀ ਰੱਖਣਾ ਚਾਹੀਦਾ।
ਠੀਕ ਹੈ।